ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Malwa farming 45 ਚੈਨਲ ਤੇ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ, ਅਸੀਂ ਤਵੀਆਂ ਦਾ ਕੰਮ ਕਰਾਇਆ ਜੀ, ਪਾਸੇ ਬੈਰਿੰਗਾਂ ਵਗੈਰਾ ਸੀਟਾਂ ਸੂਟਾਂ ਬਣਾਈਆਂ ਤੇ ਅੱਜ ਅਸੀਂ ਘਰੇ ਰੰਗ ਕਰ ਰਹੇ ਸੀ। ਆਹ ਦੇਖੋ ਜੀ, ਇਹ ਉੱਪਰ ਵਾਲੇ ਬੱਤੇ ਨੂੰ ਰੰਗ ਕਰਿਆ, ਅਸੀਂ ਘਰੇ ਹੀ ਕਰ ਰਹੇ ਆਪਣੇ। ਇਹ ਵੱਡਾ ਭਾਈ ਤੇ ਆਪਣਾ ਮੁੰਡਾ ਚੇਲਾ ਬਾਲਕਾ ਆਪਣਾ ਬਲਜਿੰਦਰ ਸਿੰਘ ਜੀ ਹੈ, ਖੜ ਜਾਂਦਾ ਸੈੱਟ ਹੋ ਕੇ। ਚਲੋ ਇਹ ਸਾਰਾ ਕੁਝ ਖੋਲ ਕੇ, ਇਹ ਹਿੰਮਤ ਇਹ ਮੁੰਡੇ ਨੇ ਮਾਰੀ ਹੈ ਜੀ। ਇਹ ਕਹਿੰਦਾ ਸਾਰਾ ਹਿੱਸਾ ਖੋਲ ਕੇ ਕਰਨਾ।
ਮੈਂ ਮਾਰੀ ਜੀ।
ਇਹ ਆਪਣਾ ਸੁਪਰ ਸੀਡਰ ਪਿਆ PDC ਦਾ ਜੀ, ਇਹ ਵੀ ਬਹੁਤ ਸ਼ੁੱਧ ਚੱਲਦਾ ਜੀ। 7 ਫੁੱਟਾ ਸਵਰਾਜ ਮਗਰ ਪਾਉਣੇ ਹੁੰਦੇ ਆ।
ਜ਼ਿੰਦਗੀ ਰਹੀ ਤੇ ਜੱਟ ਰਾਜ ਬਣ ਗਈ।
ਇੱਕ ਨਾ ਵੀਰੇ ਆਹ ਲਵਾਇਆ ਆਪਾਂ, ਵੈਸੇ ਤਾਂ ਪਹਿਲਾਂ ਬਹੁਤਿਆਂ ਨੇ ਲਵਾਏ ਵੇ ਆ। ਇਹ ਤਵੀਆਂ ਇਕੱਠੀਆਂ ਕਰਨੀਆਂ ਔਖੀਆਂ ਬਹੁਤ ਸੀ ਇਕੱਲੇ ਜਾਣੇ ਨੂੰ, ਕਈ ਵਾਰ ਕੋਈ ਹੁੰਦਾ ਨਹੀਂ ਸੀ ਕੋਲੇ, ਤੇ ਫਿਰ ਹੁਣ ਆਹ ਲਵਾਤਾ ਜੀ ਇਹਦੇ। ਇਹ ਭੋਖੜੇ ਤੋਂ ਲਵਾਇਆ ਜੀ, ਮੱਘਰ ਸਿੰਘ ਤੋਂ, ਮੱਘਰ ਸਿੰਘ ਤੇ ਮਨਪ੍ਰੀਤ ਸਿੰਘ ਭੋਖੜੇ ਆਪਣੇ ਮੇਨ ਅੱਡੇ ਤੇ ਹੀ ਹੈ। ਉਹ ਮੁੰਡੇ ਬਹੁਤ ਵਧੀਆ ਕੰਮ ਕਰਦੇ ਆ। ਇਹ ਸੁਪਰ ਸੀਡਰ ਵੀਰੇ ਆਪਾਂ ਪਾਉਣੇ ਹੁੰਦੇ ਆ ਆਪਣੇ ਇਸ ਟਰੈਕਟਰ ਮਗਰ, 855 ਮਗਰ। ਆਹ ਟਰਾਲੀ ਵੀ ਐਤਕੀ ਬਣਵਾਈ ਸੀ ਪਿਛਲੇ ਝੋਨੇ ਵੇਲੇ, ਸਾਲ ਹੋ ਗਏ ਇਹਨਾਂ ਨੂੰ ਲਾਈ, ਤੇ ਕੋਈ ਵੇਟ ਨਹੀਂ ਹੁੰਦਾ ਇਹਦੇ ਮੂਹਰੇ, ਇਸ ਤਰ੍ਹਾਂ ਹੀ ਚੱਲਦਾ। 4 ਸੀਜ਼ਨ ਹੋ ਗਏ, ਕੋਈ ਪ੍ਰੋਬਲਮ ਨਹੀਂ ਹੋਈ, ਨਾ ਕਦੇ ਕੋਈ ਲੈਫਟ ਨੂੰ ਨਾ ਕਿਸੇ ਨੂੰ ਹੋਰ। ਤੁਹਾਨੂੰ ਇੱਕ ਹੋਰ ਦਿਖਾਉਣਾ ਸੀ, ਆਪਣੇ ਬੰਦੇ ਨੇ ਟਰਾਲੀ ਨੂੰ ਵੀ ਵਿੱਚੋਂ ਰੰਗ ਕਰਤਾ, ਕਹਿੰਦਾ ਸਾਫ਼ ਰਹੂਗੀ। ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਨਾਲੇ ਆਪਣੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਵਿੱਚੋਂ ਵੀ ਰੰਗ ਕਰਤਾ ਬਣਾ ਕੇ ਨਵਾਂ, ਦੁਬਾਰਾ ਕਰਤਾ, ਸਾਰੇ ਰੰਗ ਮਿਲਾ ਕੇ ਜਿਹੜੇ ਪਏ ਸੀ ਘਰੇ, ਜਿੰਨੇ ਵੀ ਪੁਰਾਣੇ ਰੰਗ ਪਏ ਸੀ ਕੋਈ, ਸਾਰੇ ਮਿਲਾ ਕੇ ਇਹਦੇ ਵਿੱਚ ਮਾਰਤਾ। ਰੰਗ ਦੇ ਵਿੱਚ ਦੀਂਹਦਾ ਹੀ ਨਹੀਂ ਦਿਸਦੇ, ਇੱਥੋਂ ਦੀਂਹਦਾ। ਦੇਖੋ।
ਇਹ ਤਰੀਕੇ ਵਾਸਤੇ ਖੜਦੂ।
ਕਿ ਸਾਰੇ ਪੈਨ ਲਾ ਦੇ ਸੰਗਲੀਆਂ ਲਾ ਕੇ। ਕਈ ਵਾਰ ਇਕੱਠੀਆਂ ਕਰਦੀ ਥੱਲੇ ਡਿੱਗ ਪੈਂਦੀਆਂ ਸੀ, ਪੈਨ ਹੀ ਗਮਾਚ ਜਾਂਦੇ ਸੀ ਅੱਧੇ ਤੋਂ। ਹੁਣ ਸਾਰਿਆਂ ਦੇ ਸੰਗਲੀਆਂ ਲਾਤੀਆਂ। ਮੇਨ ਮੂਹਰਲੀ ਕਿੱਲੀ ਦੇ ਪੱਟੀ ਵਾਲੀ ਵੀ ਨਾਲ ਹੀ ਵੈਲਡ ਕਰਤੀ। ਧੰਨਵਾਦ ਜੀ ਸਾਰਿਆਂ ਦਾ, ਵੀਡੀਓ ਦੇਖਣ ਵਾਲਿਆਂ ਦਾ।